ਹਾਂਜੀ, ਆਪਾਂ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ new born baby ਦੇ ਕੱਪੜੇ। ਦੇਖੋ, ਇਹ ਬਹੁਤ ਹੀ ਸੌਫਟ ਮਟੀਰੀਅਲ ਹੁੰਦਾ, 100% ਕਾਟਨ, ਕਿਉਂਕਿ new born baby ਦੇ ਆਪਾਂ ਹੋਰ ਕੋਈ ਕੱਪੜਾ ਨਹੀਂ ਪਾ ਸਕਦੇ। ਇਹਦੇ ਵਿੱਚ ਹਨਾ 7 ਪੀਸ ਦਾ ਗਿਫਟ ਸੈੱਟ ਹੁੰਦਾ ਹੈ, ਜਿਹਦੇ ਵਿੱਚ ਟੀ-ਸ਼ਰਟ, ਪੈਂਟ ਹੁੰਦੀ ਆ, ਬਿਬ ਹੁੰਦੀ ਆ, ਕੌਂਬ ਮਿਲ ਜਾਂਦਾ ਆਪਾਂ ਨੂੰ, ਟੋਵਲ, ਫੇਸ ਟੋਵਲ ਤੇ ਇੱਕ ਜੌਨਸਨਸ ਬੇਬੀ ਪੈਕ ਮਿਲ ਜਾਂਦਾ, ਸਾਬਣ ਮਿਲ ਜਾਂਦੀ ਹੈ ਜੌਨਸਨਸ ਬੇਬੀ ਦੀ। ਆ ਇਹਦੇ ਵਿੱਚ ਕਲਰ ਨੇ, ਕਲਰ ਸਾਰੇ ਬਹੁਤ ਪਿਆਰੇ ਨੇ ਇਹਦੇ। ਤੇ ਜਿਹੜਾ ਇਹਦਾ ਰੇਟ ਆ 300 ਰੁਪਏ। ਤੇ ਆਹ ਥੋੜ੍ਹੀ ਜਿਹੀ ਲੋ ਕੁਆਲਿਟੀ ਵਾਲੇ ਹੁੰਦੇ ਨੇ ਜੀ, ਵਧੀਆ ਇਹ ਵੀ ਹੁੰਦੇ ਨੇ, ਪਰ ਇਹ 100% ਕਾਟਨ ਨਹੀਂ ਹੁੰਦੀ। ਜਿਹੜੇ ਸਸਤੇ ਵਿੱਚ ਲੈਣਾ ਚਾਹੁੰਦੇ ਨੇ ਉਹਨਾਂ ਲਈ ਹੁੰਦਾ। ਇਹਦਾ ਰੇਟ 180 ਰੁਪਏ ਹੁੰਦਾ। ਇਹ ਪੰਜ ਚੀਜ਼ਾਂ ਦਾ ਸੈੱਟ ਹੁੰਦਾ। ਇਹਦੇ ਵਿੱਚ ਟੋਵਲ ਮਿਲ ਜੂ ਆਪਾਂ ਨੂੰ, ਇੱਕ ਸ਼ਰਟ ਮਿਲ ਜੂਗੀ, ਇੱਕ ਨਿੱਕਰ ਮਿਲ ਜੂਗੀ ਤੇ ਇੱਕ ਕੌਮ ਮਿਲ ਜੂਗਾ। ਤੇ ਆਹ 20 ਨੰਬਰ ਦੇ ਵਿੱਚ ਆਪਾਂ ਲੈ ਕੇ ਆਏ ਆ ਫੁੱਲ ਬਾਜੂ ਤੇ ਫੁੱਲ ਪਜਾਮੀ, ਕਿਉਂਕਿ ਸੀਜ਼ਨ ਚੇਂਜ ਹੋ ਰਿਹਾ ਬੱਚਿਆਂ ਦੇ, ਆਪਾਂ ਨੂੰ ਹੁਣ ਬੱਚਿਆਂ ਨੂੰ ਕਵਰ ਕਰਨਾ ਪੈਂਦਾ। ਆ ਇਹਦੇ ਵਿੱਚ ਕਲਰ ਨੇ। ਇਹਦਾ ਰੇਟ ਵੀ 180 ਹੈ, 180 ਰੁਪਏ। ਤੇ ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਪਸੰਦ ਆਉਂਦਾ, ਤੁਸੀਂ ਕਿਸੇ ਨੂੰ ਗਿਫਟ ਕਰਨਾ ਜਾਂ ਆਪਦੇ ਬੇਬੀ ਲਈ ਲੈਣਾ, ਤਾਂ ਨੀਚੇ ਜੋ ਨੰਬਰ ਦਿੱਤਾ ਹੋਇਆ ਉਸ 'ਤੇ ਤੁਸੀਂ ਆਰਡਰ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।